ਸਤਿ ਸ਼੍ਰੀ ਅਕਾਲ ਦੋਸਤੋ। ਸੋ ਜਿਹੜਾ ਮੇਰਾ ਅੱਜ ਦਾ ਵਲੌਗ ਆ, ਇਹ ਹੈਗਾ ਜੀ ਸੁਲਤਾਨਪੁਰ ਲੋਧੀ ਨਾਲ ਸੰਬੰਧਿਤ। ਸੋ ਅੱਜ ਤੁਹਾਨੂੰ ਮੈਂ ਲੈ ਕੇ ਜਾ ਰਿਹਾ ਜੀ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ। ਇਹ ਜਿਹੜਾ ਗੁਰਦੁਆਰਾ ਜੀ, ਇਹ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਸੰਬੰਧਿਤ ਹੈ। ਸੋ ਇੱਥੇ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਗੁਰਦੁਆਰਾ ਬੀਰ ਸਾਹਿਬ ਆ ਨਾ ਜੀ, ਉੱਥੇ ਉੱਥੋਂ ਚੁੱਭੀ ਮਾਰੀ ਸੀ ਅਤੇ ਤਿੰਨ ਦਿਨ ਬਾਅਦ ਇਹ ਇੱਥੇ ਆ ਕੇ ਪ੍ਰਗਟ ਹੋਏ ਸੀਗੇ ਜੀ ਗੁਰਦੁਆਰਾ ਸੰਤ ਘਾਟ ਸਾਹਿਬ ਵਿੱਚ ਵਿਖੇ। ਅਤੇ ਇੱਥੇ ਹੀ ਉਹਨਾਂ ਨੇ ਜਿਹੜਾ ਮੂਲ ਮੰਤਰ ਦਾ ਉਚਾਰਨ ਕੀਤਾ ਸੀਗਾ ਜੀ। ਅਤੇ ਆਜੋ ਤੁਹਾਨੂੰ ਆਪਾਂ ਉੱਥੇ ਲੈ ਚੱਲਦੇ ਹਾਂ। ਆਹ ਜਿਹੜੀ ਸੜਕ ਹੈ, ਇਹ ਹੁਣ ਪੱਕੀ ਬਣ ਚੁੱਕੀ ਹੈ ਜੀ। ਅਤੇ ਕਿਸੇ ਟਾਈਮ ਇੱਥੇ ਜੰਗਲ ਬੀਆਬਾਨ ਹੁੰਦਾ ਸੀਗਾ। ਅਤੇ ਇਹ ਜਿਹੜਾ ਗੁਰਦੁਆਰਾ ਵਾ, ਇਹ ਜੀ ਹੈਗਾ ਸੁਸ਼ੋਭਿਤ। ਇਹ ਇੱਥੇ ਕਿਸੇ ਟਾਈਮ ਕਹਿੰਦੇ ਵੀ ਉਸ ਟਾਈਮ ਸ਼ਮਸ਼ਾਨ ਘਾਟ ਸੀਗਾ, ਜਿੱਥੇ ਕਿ ਹੁਣ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਹ ਜਿਹੜਾ ਗੁਰਦੁਆਰਾ ਸੰਤ ਘਾਟ ਸਾਹਿਬ ਦੇ ਨਾਲ ਨਾਲ ਇਹ ਹੈ ਜੀ ਇੱਥੇ। ਸੋ ਇੱਥੇ ਮੂਲ ਮੰਤਰ ਦੀ ਸਥਾਪਨਾ ਕੀਤੀ ਜਾ ਰਹੀ ਹੈ ਜੀ, ਜੋ ਕਿ ਗੁਰਦੁਆਰਾ ਸਾਹਿਬ ਦੇ ਬਿਲਕੁਲ ਪਿੱਛੇ ਆ ਜੀ। ਸੋ ਆਜੋ ਮੇਰੇ ਨਾਲ ਨਾਲ ਤੁਹਾਨੂੰ ਮੈਂ ਦਿਖਾਉਣਾ। ਸੋ ਆਹ ਦੇਖੋ, ਇੱਥੇ ਜੰਗਲ 'ਚ ਮੰਗਲ ਲੱਗੇ ਹੋਏ ਨੇ, ਰੁੱਖ ਬਹੁਤ ਜ਼ਿਆਦਾ ਲਗਾ ਦਿੱਤੇ ਆ। ਔਰ ਜਿੰਨੇ ਸਾਰੇ ਵਹੀਂ ਦੇ ਕਿਨਾਰੇ ਜਿਹੜੇ ਰੁੱਖ ਲਗਾਏ ਗਏ ਨਵੇਂ ਸਾਰੇ, ਇਹ ਬਾਬਾ ਜਿਹੜੇ ਹੈਗੇ ਆ ਸੰਤ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ, ਇਹ ਸਾਰੀ ਉਹਨਾਂ ਦੀ ਜਿਹੜੀ ਇਹ ਹੈਗੀ ਜੀ ਸੇਵਾ। ਸੋ ਆਹ ਰਸਤਾ ਜਿਹੜਾ ਵਾ, ਇੱਥੇ ਕਿਸੇ ਟਾਈਮ ਕੋਈ ਵੀ ਨਹੀਂ ਸੀ ਮਤਲਬ ਇੱਥੋਂ ਦੀ ਲੰਘਦਾ ਹੁੰਦਾ। ਅਤੇ ਆਹ ਦੇਖੋ ਰੁੱਖ ਕਿੰਨੇ ਲੱਗ ਗਏ ਆ। ਅਤੇ ਇਹਦੇ ਮੰਡੀ ਦੇ ਨਾਲ ਹੀ ਪੈਂਦਾ ਜੀ, ਇਹ ਦਾਣਾ ਮੰਡੀ ਹੈ ਇੱਥੇ ਸੁਲਤਾਨਪੁਰ ਲੋਧੀ ਦੀ। ਅਤੇ ਉਹਦੇ ਵਿੱਚ ਹੀ ਗੁਰਦੁਆਰਾ ਸਾਹਿਬ ਆ ਵਹੀਂ ਦੇ ਬਿਲਕੁਲ ਕਿਨਾਰੇ 'ਤੇ। ਅਤੇ ਆਹ ਦੇਖੋ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ। ਸੋ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੂਲ ਮੰਤਰ ਦਾ ਜਿਹੜਾ ਉਚਾਰਨ ਕੀਤਾ ਸੀਗਾ। ਸੋ ਇੱਥੋਂ ਹੀ ਉਹਨਾਂ ਨੇ ਆਪਣੀ ਜਿਹੜੀ ਪਹਿਲੀ ਉਦਾਸੀ ਦੀ ਸ਼ੁਰੂਆਤ ਵੀ ਇੱਥੋਂ ਹੀ ਕੀਤੀ ਸੀਗੀ, ਸੁਲਤਾਨਪੁਰ ਲੋਧੀ ਦੀ ਧਰਤੀ ਤੋਂ। ਸੋ ਆਹ ਦੇਖੋ ਜੀ, ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ ਸੁਲਤਾਨਪੁਰ ਲੋਧੀ। ਸੋ ਇੱਥੇ ਹੋਰ ਵੀ ਬੜੇ ਗੁਰਦੁਆਰੇ ਨੇ, ਸਾਰੇ ਗੁਰੂ ਨਾਨਕ ਪਾਤਸ਼ਾਹ ਜੀ ਨਾਲ ਸੰਬੰਧਿਤ ਨੇ। ਸੋ ਅੱਜ ਉਹਨਾਂ ਚੋਂ ਇੱਕ ਗੁਰਦੁਆਰਾ ਇਹ ਹੈ ਜੀ, ਜਿਹੜਾ ਹੈਗਾ ਜੀ ਸੰਤ ਘਾਟ ਸਾਹਿਬ ਸੁਲਤਾਨਪੁਰ ਲੋਧੀ। ਸੋ ਇੱਥੇ ਸੇਵਾ ਦਾ ਕੰਮ ਚੱਲ ਰਿਹਾ ਜੀ, ਜਿਹੜਾ ਮੂਲ ਮੰਤਰ ਆ ਉਹਦੀ ਕਾਰ ਸੇਵਾ ਜਿਹੜੀ ਇਹ ਚੱਲ ਰਹੀ ਹੈ ਅਤੇ ਇਹ ਜਲਦੀ ਹੀ ਬਣ ਕੇ ਤਿਆਰ ਹੋਣ ਵਾਲਾ ਹੈ ਜੀ। ਸੋ ਆਹ ਦੇਖੋ, ਬਹੁਤ ਸੋਹਣਾ ਮਨਮੋਹਕ ਨਜ਼ਾਰਾ ਜੀ ਇੱਥੋਂ ਦਾ। ਸੋ ਸੰਗਤਾਂ ਦਾ ਇੱਥੇ ਲਗਾਤਾਰ ਆਉਣਾ ਜਾਣਾ ਲੱਗਾ ਹੀ ਰਹਿੰਦਾ ਜੀ, ਕਿਉਂਕਿ ਇਹ ਇਤਿਹਾਸਕ ਧਰਤੀ ਹੈ ਜੀ। ਪੰਜ ਸੌ ਪੰਜਾਹ ਸਾਲਾ ਜਿਹੜਾ ਉਦੋਂ ਮਨਾਇਆ ਗਿਆ ਸੀਗਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਗਟ ਦਿਵਸ, ਬੜੇ ਵੱਡੇ, ਬਹੁਤ ਵੱਡੇ ਪੱਧਰ 'ਤੇ ਮਨਾਇਆ ਗਿਆ ਸੀਗਾ ਉਹ। ਅਤੇ ਉਦੋਂ ਇੱਥੇ ਰੌਣਕ ਮੇਲਾ ਦੇਖਣ ਵਾਲਾ ਸੀਗਾ ਜੀ। ਆਹ ਦੇਖੋ, ਇੱਥੇ ਲਿਟਰੇਚਰ ਵੀ ਆ। ਦੇਖੋ ਇੱਕ ਸਾਈਡ 'ਤੇ ਆ ਦੁਕਾਨ ਲੱਗੀ, ਜੇ ਕਿਸੇ ਨੇ ਲੈਣਾ ਹੋਵੇ ਤਾਂ ਲੈ ਜਾ ਸਕਦਾ। ਅਤੇ ਆਹ ਦੇਖੋ ਜੀ ਗੁਰਦੁਆਰਾ ਸੰਤ ਘਾਟ ਸਾਹਿਬ ਜੀ, ਇਹ ਉਹ ਸਥਾਨ ਹੈ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਵੇਈਂ ਵਿੱਚ ਟੁੱਬੀ ਮਾਰਨ ਉਪਰੰਤ ਤੀਜੇ ਦਿਨ ਪ੍ਰਗਟ ਹੋਏ ਸਨ। ਸੋ ਆਹ ਇਤਿਹਾਸ ਹੈ ਜੀ। ਅਤੇ ਗੁਰੂ ਜੀ ਨੇ ਇੱਥੇ ਮੂਲ ਮੰਤਰ ਦਾ ਉਚਾਰਨ ਕੀਤਾ ਸੀ, ਉਹ ਲਿਖਿਆ ਹੋਇਆ ਜੀ ਵਿੱਚ ਨਾਲ। ਅਤੇ ਆਹ ਦੇਖੋ, ਸੰਗਤ ਆ ਰਹੀ ਹੈ, ਮੱਥਾ ਟੇਕ ਰਹੀ ਆ। ਸੋ ਮੈਂ ਅੰਦਰ ਖੈਰ ਨਹੀਂ ਜਾ ਸਕਿਆ ਸੀ। ਹੁਣ ਆਜੋ ਆਪਾਂ ਤੁਹਾਨੂੰ ਪਿੱਛੇ ਲੈ ਕੇ ਚੱਲੂੰਗਾ ਮੈਂ, ਜਿੱਥੇ ਮੂਲ ਮੰਤਰ ਬਣ ਰਿਹਾ ਜੀ। ਅਤੇ ਬਹੁਤ ਸੁੰਦਰ ਡਿਜ਼ਾਈਨ ਉਹਦਾ ਤਿਆਰ ਕੀਤਾ ਗਿਆ ਜੀ। ਆਹ ਦੇਖੋ ਤੁਸੀਂ ਵੀ, ਕਿਆ ਬਾਤ ਆ ਜੀ, ਦੇਖ ਕੇ ਬਹੁਤ ਮਜ਼ਾ ਆ ਰਿਹਾ ਜੀ। ਇੱਕ ਰੂਹਾਨੀਅਤ ਦਾ ਮਤਲਬ ਕਿ ਪ੍ਰਤੀਕ ਹੈ ਜੀ। ਆਹ ਦੇਖੋ, ਇਹ ਹੈ ਜੀ ਮੂਲ ਮੰਤਰ। ਸੋ ਆਹ ਦੇਖੋ, ਸਾਰਾ ਸੰਗਮਰਮਰ ਪਿਆ ਵਾ ਇੱਥੇ, ਸਾਰਾ ਇੱਥੇ ਲੱਗਣਾ ਹੈ ਜੀ। ਸੋ ਆਹ ਦੇਖੋ, ਇਹਦੀ ਕਾਰ ਸੇਵਾ ਚੱਲ ਰਹੀ ਹੈ ਜੀ। ਅਤੇ ਇੱਧਰ ਗੁਰਦੁਆਰਾ ਸਾਹਿਬ ਅਤੇ ਆਹ ਪਿਛਲੇ ਬੰਨੇ ਆਹ ਦੇਖੋ ਜੀ, ਆਹ ਮੂਲ ਮੰਤਰ ਹੈ, ਇਹ ਬਿਲਕੁਲ ਵਹੀਂ ਦੇ ਕਿਨਾਰੇ ਆ। ਦੇਖੋ ਜੀ, ਜਿਹੜਾ ਮੂਲ ਮੰਤਰ ਇਹਦੇ ਪਿੱਛੇ ਬਿਲਕੁਲ ਵਹੀਂ ਆ ਜੀ, ਜਿੱਥੇ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ ਸਨ। ਅਤੇ ਆਹ ਜਿਹੜਾ ਰਸਤਾ ਤੁਸੀਂ ਦੇਖ ਰਹੇ ਹੋ, ਇਹ ਉਹ ਬਿਲਕੁਲ ਵਹੀਂ ਦੇ ਕਿਨਾਰੇ ਵੱਲ ਨੂੰ ਜਾਂਦਾ, ਉਹ ਜਿੱਥੋਂ ਕਾਰ ਮੁੜੀ ਆ। ਅਤੇ ਆਪਾਂ ਉੱਧਰ ਇੱਧਰ ਨੂੰ ਜਾਵਾਂਗੇ ਨਾਲੋਂ ਨਾਲ, ਆਪਾਂ ਵਹੀਂ ਦੇ ਉਰਲੇ ਪਾਸੇ ਰਵਾਂਗੇ। ਪਰਲੇ ਪਾਸੇ ਜਿਹੜੇ ਵਹੀਂ ਦੇ ਉਹ ਖੇਤ ਨੇ ਅਤੇ ਉਰਲੇ ਪਾਸੇ ਜਿਹੜਾ ਇਹ ਸ਼ਹਿਰ ਵਾਲਾ ਬੰਨਾ ਆ। ਤਾਂ ਆਪਾਂ ਇੱਧਰ ਨਾਲ ਨਾਲ ਜਾਵਾਂਗੇ ਅਤੇ ਬਸ ਦੇਖਦੇ ਰਹੋ ਤੁਸੀਂ ਵਲੋਗ। ਅਤੇ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੇ ਬਾਬਾ ਜੀ ਸੀਚੇਵਾਲ ਵਾਲੇ ਆ ਨਾ, ਅਤੇ ਉਹਨਾਂ ਦਾ ਉਹਨਾਂ ਨੇ ਜੋ ਵੀ ਵਹੀਂ ਦਾ ਜਿਹੜਾ ਵਹੀਂ ਦਾ ਇੱਕ ਨਵਾਂ ਦਿੱਖ ਦਿੱਤੀ ਹੈ, ਨਵਾਂ ਰੂਪ ਵਈ ਦਿੱਤਾ ਵਹੀਂ ਨੂੰ। ਆਹ ਦੇਖੋ ਜੀ, ਆਪਾਂ ਵਹੀਂ ਦੇ ਕਿਨਾਰੇ ਆ ਗਏ ਹਾਂ ਅਤੇ ਆਹ ਰਸਤਾ ਜਿਹੜਾ ਵਹੀਂ ਦੇ ਪਰਲੇ ਬੰਨੇ 'ਚ ਚੱਲ ਗਿਆ ਸਿੱਧਾ, ਅਤੇ ਇੱਥੋਂ ਆਪਾਂ ਮੁੜ ਗਏ ਹਾਂ ਜੀ। ਆਹ ਦੇਖੋ, ਵਹੀਂ ਦੇ ਨਾਲ ਨਾਲ ਦੋਨੋਂ ਸਾਈਡ 'ਤੇ ਬਾਬਾ ਜੀ ਨੇ ਪੱਕੀਆਂ ਸੜਕਾਂ ਜਿਹੜੀਆਂ ਟਾਈਲਾਂ ਲਗਾ ਕੇ ਬਣਾ ਦਿੱਤੀਆਂ। ਅਤੇ ਕਿਆ ਬਾਤਾਂ, ਵਹੀਂ ਬਹੁਤ ਖੂਬਸੂਰਤ ਨਜ਼ਾਰਾ ਪੇਸ਼ ਕਰਦੀ ਹੈ। ਪਰਲੇ ਬੰਨੇ ਵੀ ਵਹੀਂ ਦੇ ਬਹੁਤ ਹਰੇ ਭਰੇ ਰੁੱਖ ਲਗਾ ਦਿੱਤੇ ਗਏ ਨੇ ਅਤੇ ਉਰਲੇ ਬੰਨੇ ਵੀ ਤੁਸੀਂ ਦੇਖ ਸਕਦੇ ਆ, ਆਹ ਦੇਖੋ ਰੁੱਖ ਲਗਾ ਦਿੱਤੇ ਗਏ ਨੇ। ਅਤੇ ਸੁਲਤਾਨਪੁਰ ਲੋਧੀ ਦੇ ਲੋਕ ਕਿਸੇ ਟਾਈਮ ਜਿਹੜੇ ਕਿ ਸਟੇਡੀਅਮ ਜਿਹੜੇ ਇੱਥੇ ਬਣਿਆ ਹੋਇਆ ਨਾ, ਜਾਂ ਸੜਕਾਂ 'ਤੇ ਸੈਰ ਕਰਦੇ ਹੋਏ ਮਿਲਦੇ ਹੁੰਦੇ ਸੀਗੇ, ਅਤੇ ਉੱਥੇ ਖਤਰਾ ਵੀ ਬਣਿਆ ਰਹਿੰਦਾ ਸੀਗਾ ਸੱਟ ਫੇਟ ਲੱਗਣ ਦਾ, ਹੈ ਨਾ। ਰੋਡ 'ਤੇ ਤੁਹਾਨੂੰ ਪਤਾ ਅੱਜ ਕੱਲ੍ਹ ਰੋਡ ਚੱਲਦੇ ਬਹੁਤ ਨੇ। ਸੋ ਆਹ ਜਿਹੜਾ ਜਦੋਂ ਦਾ ਆਹ ਵਹੀਂ ਦੀ ਇਹ ਸੇਵਾ ਜਿਹੜੀ ਬਾਬਾ ਜੀ ਨੇ ਕੀਤੀ ਹੈ ਨਾ, ਉਹ ਤੋਂ ਬਾਅਦ 'ਚ ਤੜਕੇ ਤੁਹਾਨੂੰ ਚਾਰ ਵਜੇ ਜਿੰਨੇ ਸ਼ਹਿਰ ਦੇ ਮਤਲਬ ਕਿ ਲੋਕ ਜਿਹੜੇ ਸੈਰ ਕਰਨ ਨਿਕਲਦੇ ਆ, ਸਾਰੇ ਤੁਹਾਨੂੰ ਇੱਥੇ ਮਿਲਣਗੇ। ਅਤੇ ਨਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਬਾਣੀ ਦਾ ਪਾਠ ਵੀ ਹੁੰਦਾ ਆ, ਨਾਲੇ ਲੋਕਾਂ ਦੇ ਕੰਨਾਂ ਵਿੱਚ ਮਿੱਠਾ ਮਿੱਠਾ ਉਹ ਜਿਹੜਾ ਗੁਰਬਾਣੀ ਦਾ ਜਿਹੜਾ ਰਸ ਆ, ਉਹ ਉਹਦਾ ਲੋਕ ਮਜ਼ਾ ਲੈਂਦੇ ਆ ਅਤੇ ਨਾਲੇ ਸੈਰ ਕਰਦੇ ਨੇ। ਆਹ ਦੇਖੋ, ਅਤੇ ਹੁਣ ਇਹ ਰਸਤਾ ਜਿਹੜਾ ਵਾ ਇਹ ਸਾਰੀ ਨਿਰੰਤਰ ਚੱਲਦਾ ਹੀ ਰਹਿੰਦਾ ਸਾਰੀ ਦਿਹਾੜੀ। ਅਤੇ ਆਹ ਦੇਖੋ, ਵਹੀਂ ਜਿਹੜੀ ਆ ਇਹਦਾ ਪਾਣੀ ਬਿਲਕੁਲ ਸਾਫ਼ ਕਰ ਦਿੱਤਾ ਗਿਆ ਵਾ। ਸੋ ਇਹਦਾ ਪਾਣੀ ਜਿਹੜਾ ਪਿੱਛੋਂ ਫੈਕਟਰੀਆਂ ਦਾ ਗੰਦਾ ਪਾਣੀ ਇਹਦੇ ਵਿੱਚ ਪੈਂਦਾ ਸੀਗਾ, ਸੋ ਬਾਬਾ ਜੀ ਹੁਣਾਂ ਨੇ, ਸੰਤ ਬਲਵੀਰ ਸਿੰਘ ਸੀਚੇਵਾਲ ਵਾਲੇ ਜਿਹੜੇ, ਉਹਨਾਂ ਨੇ ਉਹ ਵੀ ਬੰਦ ਕਰਵਾ ਤਾ ਵਾ। ਅਤੇ ਬਹੁਤ ਸੁੰਦਰ ਨਜ਼ਾਰਾ ਵਾ, ਜਦੋਂ ਵੀ ਤੁਸੀਂ ਆਓਗੇ ਦੇਖਿਓ ਇਹਦੇ ਨਾਲ ਨਾਲ ਘੁੰਮ ਕੇ ਇੱਕ ਵੱਖਰਾ ਅਹਿਸਾਸ ਹੁੰਦਾ ਜੀ, ਸਕੂਨ ਮਿਲਦਾ ਵਾ ਰੂਹ ਨੂੰ। ਗੁਰੂ ਨਾਨਕ ਪਾਤਸ਼ਾਹ ਦੀ ਇਸ ਪਵਿੱਤਰ ਵਹੀਂ ਦੇ ਕਿਨਾਰੇ ਤੁਰ ਕੇ ਇੱਕ ਵੱਖਰਾ ਹੀ ਫੀਲ ਤੁਹਾਨੂੰ ਹੋਊਗਾ ਜੀ ਕਿ ਅੱਜ ਮਤਲਬ ਤੁਸੀਂ ਕਿਤੇ ਗਏ ਹੋ, ਤੁਹਾਨੂੰ ਉਹਦਾ ਇੱਕ ਵੱਖਰਾ ਫੀਲ ਆਏਗਾ।
ਸੋ ਆਹ ਦੇਖੋ, ਮੈਂ ਵੀ ਜਾ ਰਿਹਾ ਨਾਲ ਨਾਲ। ਅਤੇ ਅੱਗੇ ਨਾ ਤੁਹਾਨੂੰ ਆਪਾਂ ਦਿਖਾਵਾਂਗੇ ਬਾਬਾ ਜੀ ਹੁਣਾਂ ਦੀ ਕੁਟੀਆ ਜੀ, ਨਿਰਮਲ ਕੁਟੀਆ ਜਿਹਨੂੰ ਕਹਿੰਦੇ ਜੀ। ਸੋ ਬਹੁਤ ਵਧੀਆ ਬਾਬਾ ਜੀ ਹੁਣਾਂ ਨੇ ਉਹ ਵੀ ਬਣਾ ਬਣਾਈਆਂ। ਇੱਕ ਭਗਵਾਂ ਰੰਗ ਜਿਹੜਾ ਨਾ ਜਿਹੜਾ ਬਾਬਾ ਜੀ ਆਪ ਵੀ ਉਹ ਪਹਿਨਦੇ ਆ, ਇੱਕ ਵੱਖਰਾ ਹੀ ਮਤਲਬ ਕਿ ਉਹ ਨਜ਼ਾਰਾ ਪੇਸ਼ ਕਰਦਾ ਜੀ ਰੰਗ ਜਿਹੜਾ ਵਾ। ਆਹ ਦੇਖੋ, ਵਈਂ ਦੇ ਸਾਰੇ ਕਿਨਾਰਿਆਂ 'ਤੇ ਬਾਬਾ ਜੀ ਨੇ ਥੱਲੇ ਨੂੰ ਰੈਂਪ ਬਣਾਏ ਹੋਏ ਆ, ਮਤਲਬ ਜੇ ਕਿਸੇ ਨੇ ਮਤਲਬ ਕਿ ਥੱਲੇ ਵਿੱਚ ਇਸ਼ਨਾਨ ਕਰਨਾ ਹੋਵੇ ਜਾਂ ਫਿਰ ਪੰਜ ਇਸ਼ਨਾਨ ਕਰਨਾ ਹੋਵੇ, ਉਹ ਕਰ ਸਕਦੇ ਆ।
ਕਿਸੇ ਨੇ ਵੀ।
ਆਹ ਦੇਖੋ, ਤੁਹਾਨੂੰ ਮੈਂ ਦੱਸਿਆ ਨਾ ਸੜਕ ਚੱਲਦੀ ਰਹਿੰਦੀ ਆ ਅਤੇ ਸੋ ਸਾਰੀ ਦਿਹਾੜੀ ਹੁਣ ਇਹ ਰਸਤਾ ਚੱਲਦਾ ਰਹਿੰਦਾ ਜੀ। ਅਤੇ ਤੁਹਾਨੂੰ ਜਿਹੜੇ ਬਾਬਾ ਜੀ ਦੇ ਸੇਵਾਦਾਰ ਆ ਉਹ ਵੀ ਤੁਹਾਨੂੰ ਮਿਲ ਜਾਣਗੇ, ਉਹ ਨਿਰੰਤਰ ਸੇਵਾ ਕਰਦੇ ਜੀ। ਮਤਲਬ ਇਹਦਾ ਕਾਫੀ ਏਰੀਆ ਹੈਗਾ ਵਾ, ਲੰਬਾਈ ਆ ਵਈਂ ਦੀ ਜਿਹੜੀ ਨਾ ਕਰੀਬ ਜਿਹੜੀ ਬਾਬਾ ਜੀ ਨੇ ਤਿਆਰ ਕੀਤੀ ਹੈ, ਘੱਟੋ ਘੱਟ ਪੰਜ ਕਿਲੋਮੀਟਰ ਦੀ ਹੋਣੀ ਹੈ ਜੀ ਲੰਬਾਈ ਜਿਹੜੀ ਵਈਂ ਤਿਆਰ ਕੀਤੀ ਆ। ਸੋ ਕੰਮ ਬਹੁਤ ਆ ਇੱਥੇ, ਸਫਾਈ ਦੇਖੋ ਕਿੰਨੀ ਆ, ਤੁਹਾਨੂੰ ਇੱਕ ਵੀ ਪੱਤਾ ਨਹੀਂ ਸੜਕ 'ਤੇ ਨਜ਼ਰ ਆਏਗਾ। ਸੋ ਜਿਹੜੇ ਬਾਬਾ ਜੀ ਦੇ ਸੇਵਕ ਆ ਉਹ ਲਗਾਤਾਰ ਲੱਗੇ ਰਹਿੰਦੇ ਆ। ਅਤੇ ਮੈਂ ਤੁਹਾਨੂੰ ਜਿੱਦਾਂ ਦੱਸ ਹੀ ਰਿਹਾ ਸੀਗਾ, ਆਹ ਦੇਖੋ ਬਾਬਾ ਜੀ ਹੁਣਾਂ ਦੇ ਆ ਸੇਵਾਦਾਰ ਜਿਹੜੇ ਇੱਥੇ ਲੱਗੇ ਹੋਏ ਨੇ ਕਾਰ ਸੇਵਾ ਵਾਲੇ, ਟਰੈਕਟਰ ਖੜ੍ਹਾ ਸੀਗਾ ਅਤੇ ਆਹ ਭਗਵੇਂ ਉਹਨਾਂ ਨੇ ਆਹ ਦੇਖੋ ਝੋਲੇ ਪਏ ਲੱਗੇ ਹੋਏ ਆ। ਸੋ ਆਪਾਂ ਪਹੁੰਚ ਚੁੱਕੇ ਹਾਂ ਜੀ ਜਿਹੜੇ ਬਾਬਾ ਜੀ ਦੀ ਕੁਟੀਆ ਨੂੰ, ਜਿਹੜਾ ਪੁਲ ਜਾਂਦਾ ਜਿੱਥੋਂ ਜਾਂਦਾ ਰਸਤਾ ਅਤੇ ਪੁਲ ਬਣਿਆ ਹੋਇਆ। ਅਤੇ ਆਹ ਦੇਖੋ ਆਹ ਜੀ ਆਇਆਂ ਨੂੰ ਬਾਬਾ ਜੀ ਦੀ ਫੋਟੋ ਲੱਗੀ ਆ। ਅਤੇ ਇੱਕ ਬਾਬਾ ਜੀ ਨੇ ਬਹੁਤ ਵਧੀਆ ਕੰਮ ਕੀਤਾ ਵਾ, ਇੱਥੇ ਨਾ ਬੈਂਚ ਜਿਹੜੇ ਨਾ ਵਈਂ ਦੇ ਕਿਨਾਰਿਆਂ 'ਤੇ ਲਗਵਾਏ ਹੋਏ ਨੇ, ਉਹ ਹਰ ਮੇਰੇ ਖਿਆਲ ਨਾਲ ਸੌ ਫੁੱਟ ਦੀ ਦੂਰੀ 'ਤੇ ਜਾ ਕੇ ਲੱਗੇ ਨੇ। ਮਤਲਬ ਕੋਈ ਵੀ ਰਾਹਗੀਰ ਬੈਠ ਵੀ ਸਕਦਾ ਉੱਥੇ ਜੇ ਕਿਸੇ ਨੇ ਬੈਠਣਾ ਹੋਵੇ, ਅਤੇ ਜਿੱਦਾਂ ਵੀ ਆਪਣਾ ਹੈ ਨਾ, ਅਤੇ ਗੁਰਬਾਣੀ ਵੀ ਚੱਲਦੀ ਆ, ਮਤਲਬ ਸੁਣ ਸਕਦਾ ਬੈਠ ਕੇ ਉੱਥੇ। ਅਤੇ ਗਰਮੀਆਂ ਦੇ ਦਿਨਾਂ ਵਿੱਚ ਬਹੁਤ ਮਤਲਬ ਕਿ ਠੰਡਾ ਹੁੰਦਾ ਵਾ ਇੱਥੇ, ਰੋਡ ਠੰਡੀ ਹੁੰਦੀ, ਛਾਂ ਹੁੰਦੀ ਆ। ਸੋ ਆਹ ਦੇਖੋ, ਆਹ ਪੁਲ 'ਤੇ ਮੈਂ ਹੁਣ ਚੜ੍ਹ ਗਿਆ, ਇਹ ਜਾਂਦਾ ਜੀ ਨਿਰਮਲ ਕੁਟੀਆ ਨੂੰ। ਅਤੇ ਆਹ ਤੁਹਾਨੂੰ ਇੱਥੋਂ ਆਹ ਪੁਲ ਦੇ ਉੱਪਰ ਚੜ੍ਹ ਕੇ ਮੈਂ ਤੁਹਾਨੂੰ ਵਈਂ ਦੇ ਦਰਸ਼ਨ ਕਰਾਊਂਗਾ ਦੋਨੋਂ ਸਾਈਡਾਂ ਦੇ। ਅਤੇ ਆਹ ਜਿਹੜਾ ਪਾਸਾ ਇਹ ਜਿੱਧਰ ਹੁਣ ਮੈਂ ਕੈਮਰਾ ਘੁਮਾਉਣ ਲੱਗਾ ਜੀ, ਇਹ ਪਾਸਾ ਹੈਗਾ ਜੀ ਇਹ ਕਪੂਰਥਲੇ ਵਾਲਾ ਬੰਨਾ, ਜਿਹੜਾ ਕਪੂਰਥਲਾ ਕਪੂਰਥਲੇ ਤੋਂ ਆ ਰਿਹਾ, ਜਿਹੜੀ ਵਈਂ ਆ ਰਹੀ ਨਾ ਇੱਧਰਲੇ ਬੰਨੇ ਤੋਂ, ਇਹ ਉੱਧਰਲਾ ਪਾਸਾ ਵਾ। ਅਤੇ ਜਿੱਧਰ ਨੂੰ ਸੰਤਗੜ੍ਹ ਗੁਰਦੁਆਰਾ ਸਾਹਿਬ, ਮੈਂ ਇੱਧਰੋਂ ਆਇਆ ਸੀਗਾ। ਅਤੇ ਆਹ ਦੂਸਰਾ ਬੰਨਾ ਜੀ, ਇਹ ਆਹ ਇੱਧਰ ਵਈਂ ਦੇਖਿਓ ਤੁਸੀਂ, ਇਹ ਇੱਧਰ ਜੀ, ਇਹ ਸੁਲਤਾਨ ਇਹ ਗੁਰਦੁਆਰਾ ਬੇਰ ਸਾਹਿਬ ਨੂੰ ਜਾ ਰਹੀ ਜੀ, ਇੱਧਰ ਨੂੰ ਬੇਰ ਸਾਹਿਬ ਗੁਰਦੁਆਰਾ ਪੈਂਦਾ। ਅਤੇ ਆਹ ਦੇਖੋ ਜੀ ਬਾਬਾ ਜੀ ਦੀ ਕੁਟੀਆ ਆ ਗਈ ਆ। ਸੋ ਇੱਥੇ ਬਾਬਾ ਜੀ ਨੇ ਨਾ ਇੱਕ ਸਕੂਲ ਵੀ ਖੋਲ੍ਹਿਆ ਹੋਇਆ ਜੀ ਬੱਚਿਆਂ ਵਾਸਤੇ, ਅਤੇ ਉੱਥੇ ਫ੍ਰੀ ਬੱਚਿਆਂ ਵਾਸਤੇ ਪੜ੍ਹਾਈ ਆ। ਕਹਿੰਦੇ ਬੱਚੇ ਜਿਹੜੇ ਇੱਥੇ ਨਾ ਗਰੀਬਾਂ ਦੇ ਉਹ ਲਿਫਾਫੇ ਲਫੂਫੇ ਚੁਗਦੇ ਹੁੰਦੇ ਸੀ, ਬਾਬਾ ਜੀ ਨੇ ਇੱਕ ਸਕੂਲ ਖੁਲ੍ਹਵਾਇਆ ਅਤੇ ਉੱਥੇ ਬੱਚਿਆਂ ਨੂੰ ਅੱਖਰ ਦਾ ਦਾਨ ਦਿੱਤਾ ਜਾਂਦਾ ਸੀ। ਸੋ ਆਹ ਦੇਖੋ ਇੱਕ ਹੋਰ ਡਿਜ਼ਾਈਨ ਤੁਹਾਨੂੰ ਮੈਂ ਦਿਖਾ ਰਿਹਾ ਵਾਂ। ਇਹ ਬਿਲਕੁਲ ਵਈਂ ਦੇ ਕਿਨਾਰੇ 'ਤੇ ਬਾਬਾ ਜੀ ਨੇ ਇੱਥੇ ਨਾ ਬੜੀ ਸੋਹਣੀ ਆ ਇਮਾਰਤ ਤਿਆਰ ਕਰਵਾਈ ਆ। ਸੋ ਇੱਥੇ ਬਹੁਤ ਵਧੀਆ ਕਾਰੀਗਰਾਂ ਨੇ ਆਪਣੀ ਦਿਖਾਈ ਹੋਈ ਹੈ ਜੀ ਕਲਾ। ਸੋ ਆਹ ਬੱਚਿਆਂ ਦਾ ਇੱਕ ਟੂਰ ਵੀ, ਬੱਚੇ ਵੀ ਆਏ ਹੋਏ ਇੱਥੇ, ਅਕਸਰ ਟੂਰ ਬੱਚਿਆਂ ਦੇ ਆਉਂਦੇ ਰਹਿੰਦੇ ਆ ਅਲੱਗ ਅਲੱਗ ਸਕੂਲਾਂ ਤੋਂ, ਪੂਰੇ ਪੰਜਾਬ ਤੋਂ ਕੀ ਜਾਂ ਪੂਰੇ ਇੰਡੀਆ ਤੋਂ ਹੀ ਆਉਂਦੇ ਆ ਜੀ। ਸੋ ਆਹ ਦੇਖੋ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਘੜੇ ਲਗਾ ਕੇ ਨਾ ਘੜਿਆਂ ਦੇ ਉੱਤੇ ਆ ਜਿਹੜੀ ਛੱਤ ਪਾਈ ਗਈ ਆ, ਅਤੇ ਘੜਿਆਂ ਨੂੰ ਵੀ ਮਤਲਬ ਕਿ ਵਿੱਚ ਰੂਪ ਦਿੱਤਾ ਗਿਆ ਵਾ, ਇੱਕ ਬੀਮ ਦਾ ਰੂਪ ਦਿੱਤਾ ਗਿਆ ਦੇਖੋ।
ਕਿੰਨੀ ਸੋਹਣੀ ਸਜਾਵਟ ਆ, ਕਿੰਨੀ ਸੋਹਣੀ ਕੀਤੀ ਗਈ ਡੈਕੋਰੇਸ਼ਨ। ਸੋ ਭਗਵਾ ਰੰਗ ਹੈ, ਉਹ ਹੋਰ ਵੀ ਇਹਦੀ ਖੂਬਸੂਰਤੀ ਨੂੰ ਚਾਰ ਚੰਨ ਲਾ ਰਿਹਾ ਜੀ। ਅਤੇ ਬਾਬਾ ਜੀ ਨੇ ਪੁਰਾਣਾ ਵਿਰਸਾ ਵੀ ਸਾਂਭਿਆ ਹੋਇਆ। ਇੱਥੇ ਇੱਕ ਖੂਹ ਆ ਜੀ, ਬਾਬਾ ਜੀ ਨੇ ਜਿੱਦਾਂ ਪੁਰਾਣੇ ਜ਼ਮਾਨੇ ਦੇ ਖੂਹ ਨਹੀਂ ਸੀ ਹੁੰਦੇ ਟਿੰਡਾਂ ਵਾਲੇ, ਉਹ ਤਿਆਰ ਕਰਵਾਇਆ ਹੋਇਆ, ਮੈਂ ਤੁਹਾਨੂੰ ਦਿਖਾਊਂਗਾ ਜੀ। ਉਹ ਨਾ ਉਹਨੂੰ ਲੋਕ ਗੇੜਦੇ ਵੀ ਆ, ਜਿੱਦਾਂ ਧੱਕਾ ਲਾ ਕੇ ਆਪ ਹੀ, ਅਤੇ ਉਹ ਫਿਰ ਇੱਕ ਸਾਈਡ 'ਤੇ ਟਿੰਡਾਂ ਲੱਗੀਆਂ, ਉੱਥੋਂ ਪਾਣੀ ਨਿਕਲਦਾ ਵਾ। ਅਤੇ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ ਉਹ। ਖੈਰ ਅਜੇ ਕੋਈ ਉੱਥੇ ਹੈ ਨਹੀਂ ਉਹਨੂੰ ਚਲਾਉਣ ਵਾਲਾ, ਮੈਂ ਤੁਹਾਨੂੰ ਉਹਦਾ ਉਹਦੇ ਦਰਸ਼ਨ ਜ਼ਰੂਰ ਕਰਾਵਾਂਗਾ। ਅਤੇ ਲੋਕ ਉਹਦਾ ਚਲਾਉਂਦੇ ਵੀ ਆ। ਅਤੇ ਆਜੋ ਆਪਾਂ ਦਿਖਾਉਂਦੇ ਤੁਹਾਨੂੰ ਉੱਧਰ ਦੂਜੇ ਬੰਨਿਓ। ਆਹ ਦੇਖੋ, ਆਹ ਪੌੜੀਆਂ ਚੜ੍ਹ ਕੇ ਅਤੇ ਉਹ ਸਾਹਮਣੇ ਦੇਖੋ, ਆਹ ਆਹ ਖੂਹ ਆ ਜੀ, ਜਿਹੜਾ ਗੋਲ ਜਿਹਾ ਨਹੀਂ ਉੱਚਾ ਜਿਹਾ, ਉਹ ਪੁਰਾਣੇ ਸਮੇਂ ਦੀ ਜਿਹੜੀ ਖੂਹ ਦਾ ਸਮਾਨ ਹੁੰਦਾ ਸੀ, ਉਹ ਲੱਗਿਆ ਹੋਇਆ ਸਾਰਾ ਫਿੱਟ ਕੀਤਾ ਪਿਆ। ਅਤੇ ਇਹ ਜਿਹੜਾ ਇੱਕ ਟਾਇਰ ਨਜ਼ਰ ਆ ਰਿਹਾ ਤੁਹਾਨੂੰ, ਉਹ ਇੱਕ ਲੰਬੀ ਜਿਹੜੀ ਲੈਂਥ ਆ, ਇਹ ਪੁਲ ਦੇ ਉੱਪਰ ਆ ਜੀ। ਇਹਨੂੰ ਆਪਾਂ ਜਦੋਂ ਘੁਮਾਵਾਂਗੇ ਤਾਂ ਉਹ ਉੱਧਰ ਟਿੰਡਾਂ ਆ ਦੂਜੇ ਬੰਨੇ, ਅਤੇ ਉੱਥੇ ਫਿਰ ਪਾਣੀ ਥੱਲਿਓਂ ਟਿੰਡਾਂ ਪਾਣੀ ਚੁੱਕ ਕੇ ਉੱਪਰ ਲਿਆਉਂਦੀਆਂ ਆ।
ਅਤੇ ਤੁਸੀਂ ਦੇਖੋ ਇੱਧਰ ਨਾ ਤੁਹਾਨੂੰ ਦਿਖਾਉਣਾ, ਇੱਧਰਲੇ ਬੰਨੇ ਬੱਚਿਆਂ ਦਾ ਜਿਹੜਾ ਫੋਟੋ ਸ਼ੂਟ ਹੋ ਰਿਹਾ ਜੀ, ਬੱਚੇ ਫੋਟੋ ਸ਼ੂਟ ਕਰਵਾ ਰਹੇ ਆ ਜੀ। ਅਤੇ
ਸੋ ਆਹ ਦੇਖੋ ਬੱਚੇ ਉੱਥੇ ਆਏ ਆ, ਇਹ ਸਾਰੇ ਬੜੇ ਖੁਸ਼ ਹੋ ਰਹੇ ਆ ਜੀ। ਅਤੇ ਇੱਕ ਤੁਹਾਨੂੰ ਮੈਂ ਦਿਖਾਉਣਾ ਜੀ ਹੋਰ, ਇੱਕ ਨਾ ਇੱਥੇ ਹੁਣ ਜਿਹੜੀ ਗੁਰਦੁਆਰਾ ਸਾਹਿਬ ਦੀ ਇੱਕ ਨਵੀਂ ਇਮਾਰਤ ਤਿਆਰ ਹੋ ਰਹੀ ਜੀ। ਕਿਆ ਬਾਤ ਹੈ ਜੀ, ਕਿਆ ਖੂਬਸੂਰਤ ਨਜ਼ਾਰਾ ਜੀ ਉਹਦਾ। ਸੋ ਉਹਨੂੰ ਭਗਵਾ ਰੰਗ ਕੀਤਾ ਗਿਆ ਜੀ ਬਾਬਾ ਜੀ ਵੱਲੋਂ, ਬਹੁਤ ਖੂਬਸੂਰਤ ਰੰਗ ਆ ਜੀ।
ਸੋ ਰੂਹ ਖੁਸ਼ ਹੋ ਗਈ ਜੀ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਦੇਖ ਕੇ, ਬਹੁਤ ਮਜ਼ਾ ਆਇਆ ਜੀ।
ਸੋ ਮੇਰਾ ਦਿਲ ਕਰਦਾ ਸੀ ਮੈਂ ਅੰਦਰ ਜਾਵਾਂ, ਪਰ ਮੇਰੇ ਕੋਲ ਸਮਾਂ ਥੋੜ੍ਹਾ ਸੀਗਾ ਅਤੇ ਬਾਹਰੋਂ ਮੈਂ ਉਹਦਾ ਸ਼ੂਟ ਲਿਆ। ਦੇਖੋ ਇਹਨੂੰ ਭਗਵਾ ਰੰਗ ਆ ਔਰ ਇਹਦੀ ਖੂਬਸੂਰਤੀ ਇੰਨੀ ਹੈ ਕਿ ਨਾ ਬਹੁਤ ਸੋਹਣੀ ਇਮਾਰਤ ਤਿਆਰ ਕੀਤੀ ਹੈ ਜੀ ਗੁਰਦੁਆਰਾ ਸਾਹਿਬ ਦੀ। ਤੋ ਮੈਂ ਇੱਥੋਂ ਹੀ ਸ਼ੂਟ ਕੀਤਾ ਜੀ ਬਾਹਰੋਂ। ਅਤੇ ਆਜੋ ਹੁਣ ਮੈਂ ਤੁਹਾਨੂੰ ਲੈ ਚੱਲਦਾ ਦੂਜੇ ਬੰਨੇ। ਆਹ ਦੇਖੋ ਜੀ, ਜਿਹੜੇ ਮੈਂ ਖੂਹ ਦੀ ਗੱਲ ਕੀਤੀ ਸੀ, ਬੱਚੇ ਨੂੰ ਗੇੜ ਰਿਹਾ, ਇੱਦਾਂ ਗੇੜਦਾ ਜੀ ਖੂਹ। ਅਤੇ ਉਹ ਦੇਖੋ ਦੂਜੇ ਪਾਸੇ ਟਿੰਡਾਂ ਜਿਹੜੀਆਂ ਥੱਲਿਓਂ ਪਾਣੀ ਲੈ ਕੇ ਆ ਰਹੀਆਂ ਵਾ। ਅਤੇ ਬਾਬਾ ਜੀ ਨੇ ਇੱਕ ਪੁਰਾਣਾ ਵਿਰਸਾ ਸਾਂਭਿਆ ਹੋਇਆ ਵਾ, ਇਹਦੀ ਜ਼ਰੂਰਤ ਵੀ ਸੀਗੀ ਜੀ। ਸੋ ਨਾਲੇ ਬੱਚੇ ਵੀ ਦੇਖਦੇ ਜੀ ਕਿ ਸਾਡਾ ਪੁਰਾਣਾ ਵਿਰਸਾ ਹੁੰਦਾ ਸੀਗਾ ਜੀ। ਸੋ ਮੈਂ ਇੱਥੇ ਹੀ ਕਰਦਾ ਜੀ ਵਲੋਗ ਦੀ ਸਮਾਪਤੀ। ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਸ਼ੇਅਰ ਵੀ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ ਜੀ।
ਸੋ ਹੁਣ ਮੈਨੂੰ ਦਿਓ ਇਜਾਜ਼ਤ ਜੀ, ਸਤਿ ਸ਼੍ਰੀ ਅਕਾਲ ਜੀ।